ਹਾਂਜੀ, ਆਪਣਾ ਨਾਂ ਦੱਸਿਓ ਤੇ ਪਿੰਡ ਦੱਸਿਓ।
ਮੇਰਾ ਪਿੰਡ ਰੋੜਾਂ ਵਾਲਾ ਖੁਰਦ, ਨਾਮ ਮੇਰਾ ਸੁਖਦੇਵ ਸਿੰਘ ਨੰਬਰਦਾਰ ਤੇ ਵਾਹਗੇ ਬਾਰਡਰ ਦੇ ਲਾਗੇ ਸਾਡਾ ਆਖਰੀ ਪਿੰਡ ਆ ਜੀ, ਬਾਰਡਰ ਦੇ ਨਾਲ ਜੁੜਦਾ।
ਇਹ ਜਿਹੜੇ ਤੁਹਾਡੇ ਹੱਥ 'ਚ ਆ ਵੱਛੀ ਆ, ਇਹ ਕਿਹੜੇ ਟੀਕੇ ਦੀ ਆ?
ਇਹ ਜੀ ਜਰਸੀ ਕਿਸਮ ਦੀ ਵੱਛੀ ਆ ਜੀ ਤੇ ਡਾਕਟਰ ਪੰਨੂ ਸਾਹਿਬ ਨੇ ਅਟਾਰੀ ਹਸਪੀਟਲ ਤੋਂ ਟੀਕੇ ਲਾਏ ਸੀ ਜੀ ਤੇ ਇਹ ਵੱਛੀ ਵਾਲੇ ਹੀ ਟੀਕੇ ਲਾਏ ਸੀ ਤੇ ਬਹੁਤ ਵਧੀਆ ਵੱਛੀ ਜਿਹੜੀ ਆ ਇਹ ਨਸਲ ਤਿਆਰ ਹੋਈ ਆ। ਇਹਦੇ ਜੰਮਦੀ ਦੇ ਹੁਣੇ ਹੀ ਦੁੱਧ ਵਾਲੀਆਂ ਨਾੜਾਂ ਜਿਹੜੀਆਂ ਹਵਾਨਾ ਇਹ ਬਹੁਤ ਵਧੀਆ ਹੈ ਤੇ ਜਿੱਦਾਂ ਵੀ ਸਾਨੂੰ ਕਹਿ ਰਹੇ ਉਦਾਂ ਹੀ ਅਸੀਂ ਇਹਨਾਂ ਦੀ ਕੇਅਰ ਕਰ ਰਹੇ ਹਾਂ ਜੀ। ਇਹਨਾਂ ਨੂੰ ਹਰ ਚੀਜ਼ ਟਾਈਮ ਨਾਲ ਦਵਾਈ, ਖਾਣਾ। ਇਹ ਕਰੀਬ 2 ਮਹੀਨੇ ਦੀ ਵੱਛੀ ਆ ਜੀ।
ਠੀਕ ਹੈ। ਆਹ ਇਹਦੀ ਮਾਂ ਹੈ ਜੀ?
ਆਹ ਵੱਛੀ ਇਹਦੀ ਮਾਂ, ਪਹਿਲੇ ਸੂਏ ਸੂਈ ਆ ਜੀ ਵੱਛੀ। ਇਹ ਸਾਹੀਵਾਲ ਜਰਸੀ ਆ ਤੇ ਪਹਿਲੇ ਸੂਏ ਸੂਈ ਆ ਜੀ।
ਇਹ ਤੋਂ ਬਾਅਦ ਤੁਸੀਂ ਹੁਣ ਜਿਹੜੇ ਦੂਸਰੇ ਫਾਰਮਰ ਹੈ ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਅਸੀਂ ਸਾਰੇ ਪਿੰਡ 'ਚ ਹਰ ਬੰਦੇ ਨੂੰ ਕਹਿੰਦੇ ਆ ਵੀ ਵੱਛੀ ਵਾਲੇ ਟੀਕੇ ਲਵਾਓ। ਡਾਕਟਰ ਸਾਹਿਬ ਹੁਣੀ ਟੀਕੇ ਲਾ ਰਹੇ ਨੇ, ਪੰਨੂ ਸਾਹਿਬ ਹੁਣੀ ਇਹ ਵੱਛੀਆਂ ਵਾਲੇ ਟੀਕੇ ਲਾਉਂਦੇ ਨੇ, ਕਾਮਯਾਬ ਨੇ, ਬਹੁਤ ਵਧੀਆ ਰਿਜ਼ਲਟ ਆ ਰਿਹਾ ਜੀ। ਵੱਛੀਆਂ ਬੜੀਆਂ ਸੋਹਣੀਆਂ ਨੇ, ਆਉਣ ਵਾਲੇ ਸਮੇਂ 'ਚ ਇਲਾਕੇ 'ਚ ਬਹੁਤ ਸੋਹਣੀ ਨਸਲ ਪੈਦਾ ਕਰਨਗੇ ਜੀ ਤੇ ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜੀ ਇਸ ਗੱਲ ਦੇ ਵਿੱਚ।
ਧੰਨਵਾਦ ਤੁਹਾਡਾ ਬਹੁਤ ਬਹੁਤ। ਠੀਕ ਹੈ।
ਠੀਕ ਹੈ ਜੀ।